ਪਰਿਵਾਰ ਹੈ ਆਪਣਾ,
ਹੂੰ।
ਕੋਈ ਦੂਸਰਾ ਪਰਿਵਾਰ ਨਹੀਂ ਗਾ। ਪਰ ਮੈਂ ਕੀ ਕੀ ਦੱਸ ਸਕਦਾ ਇਹ ਪਰਿਵਾਰ ਬਾਰੇ, ਘਰ ਦਾ ਕੰਮ ਹੀ ਖਤਮ ਹੋ ਗਿਆ। ਉਹ ਇੱਕੋ ਬੱਚਾ ਨਾ ਵਹਾਂ ਪਰ ਫਿਰ ਰੱਬ ਨੇ ਉਹ ਵੀ ਖੋਹ ਲਿਆ। ਫਿਰ ਤੰਗੀ ਪਤਾ ਨਹੀਂ ਕਿੰਨੀ ਕੁ ਵੀ ਕੀ ਅਸੀਂ ਉਹਦਾ ਦਰਸ਼ਨ ਵੀ ਨਹੀਂ ਕਰ ਸਕਦੇ। ਤੇ ਕੋਈ ਗੱਲ ਕਰਨ ਵਾਲੀ ਨਹੀਂ ਜੀ, ਮੈਂ ਕੀ ਕਹਿ ਸਕਦਾ, ਮੈਂ ਬਿਆਨ ਹੀ ਨਹੀਂ ਕੋਈ ਉਹਨਾਂ ਬਾਰੇ ਕਰ ਸਕਦਾ ਵੀ ਇਹੋ ਜਿਹਾ ਨੇਕ ਪਰਿਵਾਰ ਸੀ, ਅੱਜ ਤੱਕ ਤੇ ਮੈਂ ਕੁੱਤੇ ਨੂੰ ਡੰਡਾ ਨਹੀਂ ਮਾਰਿਆ ਨਾ। ਤੇ ਮਾਲਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ ਜਿਹੜਾ ਘਰ ਹੀ ਬਰਬਾਦ ਹੋ ਗਿਆ। ਮਤਲਬ ਉਹ ਬੱਚਾ ਉਹ ਬੱਚਾ ਇਹਨਾਂ ਦਾ ਸੀ, ਉਹਦੇ ਸਿਰ ਤੇ ਉੱਡੇ ਫਿਰਦੇ ਸੀ। ਤੇ ਕੀ ਕਰਨੇ ਨੇ ਕੋਠੇ, ਜ਼ਿਆਦਾ ਤਾਂ ਕੀ ਕਰਨੀਆਂ ਦੱਸਦੀ, ਜ਼ਿਆਦਾ ਤਾਂ ਉਹ ਨੇ ਇਹਨਾਂ ਨਾਲ ਪੈਸੇ ਨਾਲ ਗੱਲਾਂ ਕਰਨੀਆਂ ਜਾਂ ਕੋਠੇ ਨਾਲ ਗੱਲਾਂ ਕਰਨੀਆਂ ਉਹਦੇ।
ਮੈਂ ਜੀ ਪ੍ਰਵੀਨ ਕੁਮਾਰ ਹਾਂ, ਮੈਂ ਕੇਸ਼ਵ ਦਾ ਚਾਚਾ ਹਾਂ। ਮੈਂ ਕੇਸ਼ਵ ਦਾ ਚਾਚਾ ਹਾਂ। ਮੈਂ ਸਰਕਾਰ, ਪੰਜਾਬ ਸਰਕਾਰ ਕੋ ਵੀ ਇਹੋ ਮੰਗ ਕਰਨਾ, ਸੈਂਟਰ ਗੌਰਮੈਂਟ ਕੋ ਵੀ ਇਹੋ ਮੰਗ ਮੰਗ ਕਰਨਾ, ਮੇਰਾ ਪੁੱਤ ਘਰ ਆ ਜੇ। ਮੇਰਾ ਪੁੱਤ ਦਾ ਐਕਸੀਡੈਂਟ ਹੋ ਗਿਆ ਦਾ, ਡੈਥ ਹੋ ਗਈ ਦੀ ਮੇਰੇ ਪੁੱਤ ਦੀ। ਮੇਰਾ ਪੁੱਤ ਘਰ ਉੱਪਰ ਜਾਵੇ। ਅਸੀਂ ਤੇ ਇਹੋ ਹੀ ਹੱਥ ਜੋੜਨੇ ਆ ਪਰਮਾਤਮਾ। ਇੰਗਲੈਂਡ 'ਚ ਮੇਰਾ ਪੁੱਤ ਪੜ੍ਹਨ ਵਾਸਤੇ ਗਿਆ ਦਾ, ਤਿੰਨ ਸਾਲ ਦੀ ਸਟੱਡੀ ਸੀ। ਅਜੇ ਚਾਰ ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਗਏ, ਤਿੰਨ ਮਹੀਨੇ ਦੇ ਚੌਥਾ ਮਹੀਨਾ ਲੱਗਾ ਮੇਰੇ ਪੁੱਤ ਨੂੰ। ਮੇਰਾ ਪੁੱਤ ਘਰੋਂ ਬੜਾ ਖੁਸ਼ ਗਿਆ। ਮੇਰਾ ਪੁੱਤ ਗੱਡੀ 'ਚ ਬਹਿ ਕੇ ਜਾਣ ਡਿਆ ਸੀ ਕਿਤੇ, ਐਕਸੀਡੈਂਟ ਹੋ ਗਿਆ। ਪਤਾ ਨਹੀਂ।
ਪਰਿਵਾਰ 'ਚ ਹੋਰ ਕੌਣ ਕੌਣ?
ਹੋਰ ਕੇਸ਼ਵ ਦੀ ਮੰਮੀ ਹੈ ਇੱਕ, ਡੈਡੀ ਉਹਦਾ ਤਾਂ ਦੋ ਹਜ਼ਾਰ ਅੱਠ 'ਚ ਪੂਰਾ ਹੋ ਗਿਆ ਤੇ ਦੋ ਬੇਟੀਆਂ ਉਹਦੀਆਂ, ਦੋ ਭੈਣਾਂ ਨੇ ਬਸ, ਉਹਨਾਂ ਨੂੰ ਵਿਆਹ ਨੇ, ਵੱਡੀਆਂ ਹੋਈ ਦੀਆਂ ਵਿਆਹ ਨੇ। ਮੈਂ ਉਹਨੂੰ ਕਿਹਾ ਸੀ, ਸਾਬਿਆ, ਮੈਂ ਕੁੜੀ ਨੂੰ ਮੰਗ ਲੈਣੇ ਆ। ਕਹਿੰਦਾ, ਮੰਗ ਚਾਚਾ, ਮੈਂ ਛੁੱਟੀ ਲੈ ਕੇ ਆ ਜਾਵਾਂਗਾ, ਤੁਸੀਂ ਇੱਕ ਸਾਲ ਨਾ ਪਾ ਲਿਓ ਤੇ ਮੈਂ ਛੁੱਟੀ ਲੈ ਕੇ ਆ ਜਾਵਾਂਗਾ। ਮੈਂ ਚੱਲ ਠੀਕ ਹੈ, ਮੇਰੀ ਪੜ੍ਹਾਈ ਵੀ ਦੋ ਸਾਲ ਦੀ ਹੋਈ ਨਹੀਂ ਹੈ, ਫਿਰ ਡੇਢ ਸਾਲ ਦੀ ਮੈਨੂੰ ਛੁੱਟੀ ਮਿਲ ਜੇਗੀ ਤੇ ਮੈਂ ਆ ਜਾਵਾਂਗਾ। ਮੈਂ ਚੱਲ ਠੀਕ ਆ ਪੁੱਤ, ਅਸੀਂ ਮੰਗ ਲੈਂਦੇ ਆ ਰਿਸ਼ਤਾ ਲੱਭ ਕੇ। ਤੇ ਅਸੀਂ ਲ- ਰਿਸ਼ਤਾ ਲੱਭਿਆ ਆ, ਅਸੀਂ ਬੁੱਕ ਵੀ ਕੀਤਾ ਹੋਟਲ ਅੰਗੇਜਮੈਂਟ ਵਾਸਤੇ ਉਹਦੀ।
ਤੇ ਭਾਣਾ ਇਹ ਵਰਤ ਗਿਆ ਸਾਡੇ ਨਾਲ, ਸਾਡੇ ਸਾਰੇ ਕੰਮ ਇੱਥੇ ਅਧੂਰੇ ਰਹਿ ਗਏ। ਤੇ ਪਰਮਾਤਮਾ ਗਾੜੀ, ਇਹਨਾਂ ਦੇ ਗਾੜੀ, ਪੰਜਾਬ ਸਰਕਾਰ ਗਾੜੀ, ਸੈਂਟਰ ਗੌਰਮੈਂਟ ਗਾੜੀ ਇਹੋ ਅਰਦਾਸ ਕਰਾਂਗੇ ਵੀ ਸਾਡਾ ਪੁੱਤ ਘਰ ਪਹੁੰਚਾ ਦਿਓ। ਅਸੀਂ ਤੇ ਬੜੇ ਅਸੀਂ ਅਸੀਂ ਕਾਹੇ ਜੋਗੇ ਨਹੀਂ।
ਵਰਿੰਦਰ ਕੁਮਾਰ ਆ, ਮੈਂ ਉਹਦਾ ਬ੍ਰਦਰ ਆ ਵੱਡਾ ਜੀ।
ਹੂੰ।
ਬਹੁਤ ਪਿਆਰ ਸੀ ਜੀ ਉਹਦੇ ਨਾਲ ਸਾਡਾ, ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਆ।
ਹੂੰ। ਹੂੰ।
ਹੁਣ ਸਰਕਾਰ ਕਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਜੀ, ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ। ਜਾਂਦੀ ਵਾਰੀ ਦਾ ਤਾਂ ਅਸੀਂ ਫੇਸ ਦੇਖ ਲਈਏ ਵਿਚਾਰੇ ਦਾ, ਕਿਉਂਕਿ ਇੱਦਾਂ ਦੇ ਪਰਿਵਾਰ ਦਾ ਬਹੁਤ ਮਾੜਾ ਹਾਲ ਆ ਜੀ ਇੱਦਾਂ ਜੇ। ਤੇ ਸਰਕਾਰ ਕਰੀ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਕਿਸੇ ਤਰ੍ਹਾਂ ਵੀ ਕਰਕੇ ਸਾਡੇ ਬ੍ਰਦਰ ਦੀ ਡੈੱਡ ਬੋਡੀ ਨੂੰ ਪਿੰਡ ਭੇਜਿਆ ਜਾਵੇ।